ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਜੋਧੇਵਾਲਾ ਸੋਲਾਂ ਜੀ। ਇਸ ਪਿੰਡ ਦਾ ਜਿਹੜਾ ਪੁਰਾਣਾ ਨਾਮ ਜੋਧੇਵਾਲਾ ਤੇ ਜਦੋਂ ਚੱਕਬੰਦੀ ਹੋਈ ਤਾਂ ਇਹ ਜੀ ਮਾਈਨਰ ਤੇ ਪਿੰਡ ਆ ਤੇ ਇਸ ਕਰਕੇ ਇਸ ਪਿੰਡ ਦਾ ਨਾਮ ਸੋਲਾਂ ਜੀ ਪਿਆ। ਦੋਸਤੋ, ਇੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਬਣੀ ਇੱਕ ਮਸਜਿਦ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਦੋਸਤੋ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਮੁਸਲਮ ਭਾਈਚਾਰਾ ਸੀ ਤੇ ਉਦੋਂ ਦੀ ਇੱਥੇ ਇਹ ਮਸਜਿਦ ਬਣੀ ਹੋਈ ਆ। ਤੁਸੀਂ ਦੋਸਤੋ ਇਸ ਵੀਡੀਓ ਵਿੱਚ ਇਹ ਮਸਜਿਦ ਦੇਖ ਰਹੇ ਹੋ, ਬਹੁਤ ਸੁੰਦਰ ਮਸਜਿਦ ਹੋਵੇਗੀ ਉਸ ਸਮੇਂ ਦੇ ਵਿੱਚ ਤੇ ਹੁਣ ਲਗਭਗ ਪਝੱਤਰ ਛਿਹੱਤਰ ਸਾਲ ਵੰਡ ਨੂੰ ਹੋ ਚੁੱਕੇ ਆ ਤੇ ਵੰਡ ਤੋਂ ਪਹਿਲਾਂ ਦੀ ਇਹ ਬਣੀ ਹੋਈ ਆ ਤੇ ਅੱਜ ਵੀ ਮੌਜੂਦ ਆ। ਦੋਸਤੋ, ਇਸ ਮਸਜਿਦ ਦੇ ਵਿੱਚ ਇਹ ਚੀਜ਼ਾਂ ਬਲੈਕ ਬੋਰਡ ਵਗੈਰਾ ਜਾਂ ਕਮਰਿਆਂ ਦੇ ਉੱਪਰ ਜੋ ਇਹ ਕਲਾਸਾਂ ਲਿਖੀਆਂ ਹੋਈਆਂ ਨੇ, ਇਹ ਵੇਖ ਕੇ ਅੰਦਾਜ਼ਾ ਲੱਗਦਾ ਕਿ ਵੰਡ ਤੋਂ ਮਗਰੋਂ ਜਦੋਂ ਮੁਸਲਮਾਨ ਪਰਿਵਾਰ ਇੱਥੋਂ ਚਲੇ ਗਏ ਤਾਂ ਉਸ ਸਮ ਤੋਂ ਬਾਅਦ ਇੱਥੇ ਆ ਜਿਹੜਾ ਸਕੂਲ ਵੀ ਚੱਲਦਾ ਰਿਹਾ ਹੈ, ਕਿਉਂਕਿ ਇੱਥੇ ਕਲਾਸਾਂ ਵਗੈਰਾ ਜਿਹੜੀਆਂ ਕਮਰਿਆਂ ਦੇ ਉੱਪਰ ਆਪਾਂ ਦੇਖ ਰਹੇ ਹਾਂ ਦਰਵਾਜ਼ਿਆਂ ਦੇ ਮੈਂਸ਼ਨ ਆ। ਪਰ ਹੁਣ ਹੌਲੀ ਹੌਲੀ ਕਰਕੇ ਜਿਹੜੀ ਇਸ ਦੀ ਹਾਲਤ ਆ ਉਹ ਖਸਤਾ ਹੁੰਦੀ ਜਾ ਰਹੀ ਆ ਤੇ ਇਸ ਕਰਕੇ ਹੁਣ ਮੌਜੂਦਾ ਸਮੇਂ ਦੇ ਵਿੱਚ ਇੱਥੋਂ ਇਹ ਸ਼ਾਇਦ ਸਕੂਲ ਬੰਦ ਹੋ ਚੁੱਕਾ ਹੈ। ਆਪਾਂ ਦੇਖ ਰਹੇ ਹਾਂ ਬਲੈਕ ਬੋਰਡ ਲੱਗੇ ਹੋਏ ਆ, ਉੱਪਰ ਕਲਾਸਾਂ ਲਿਖੀਆਂ ਹੋਈਆਂ ਨੇ। ਤੇ ਇਹ ਦੋਸਤੋ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਮਸਜਿਦ ਆ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਦੋਸਤੋ ਜਿਹੜਾ ਜੋਧੇਵਾਲਾ ਸੋਲਾਂ ਜੀ ਪਿੰਡ ਪੈਂਦਾ, ਇਹ ਜਦੋਂ ਆਪਾਂ ਗੰਗਾਨਗਰ ਤੋਂ ਪਦਮਪੁਰ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਚੂਨਾਵੜ ਆਉਂਦਾ। ਚੂਨਾਵੜ ਤੋਂ ਜਿਹੜਾ ਇਹ ਜੀ ਮਾਈਨਰ ਆ ਉਸ ਦੇ ਨਾਲ ਨਾਲ ਸੜਕ ਜਾਂਦੀ ਆ ਤੇ ਉੱਥੋਂ ਦੋਸਤੋ ਇਹ ਪਿੰਡ ਲਗਭਗ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਹੋਵੇਗਾ ਚੂਨਾਵੜ ਤੋਂ। ਤੇ ਦੋਸਤੋ ਇਹ ਪੁਰਾਣੀ ਮਸਜਿਦ ਆ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਜਿਹੜੇ ਮੁਸਲਮਾਨ ਪਰਿਵਾਰ ਇੱਥੋਂ ਉੱਠ ਕੇ ਗਏ ਆ, ਹੋ ਸਕਦਾ ਕਿ ਇਹ ਵੀਡੀਓ ਤੁਹਾਡੇ ਕਰਕੇ ਉਹਨਾਂ ਤੱਕ ਪਹੁੰਚ ਜੇ। ਇਹ ਆਪਾਂ ਉੱਪਰ ਦੇਖ ਰਹੇ ਹਾਂ ਕਿ ਸ਼ਾਇਦ ਇਹਦੇ ਉੱਪਰ ਕੁਝ ਲਿਖਿਆ ਵੀ ਹੋਇਆ ਉਸੇ ਸਮੇਂ ਦਾ। ਦੋਸਤੋ, ਇਹ ਸੀ ਪਿੰਡ ਸੋਲਾਂ ਜੀ ਜੋਧੇਵਾਲਾ ਦੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਇੱਕ ਨਿਸ਼ਾਨੀ ਜਿਹੜੀ ਅੱਜ ਵੀ ਪਿੰਡ ਦੇ ਵਿੱਚ ਮੌਜੂਦ ਆ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ।
ਸਾਂਝੇ ਨੇ ਹਜ਼ਾਰੇ ਸਿਰਮੌਰ ਓਏ ਹਮੀਦਿਆ, ਸਾਡੇ ਨਾਲੋਂ ਚੰਗੇ ਨੇ ਜਨੌਰ ਓਏ ਹਮੀਦਿਆ।